ਫੈਸਲਾ ਮੈਂ ਕਹਿਣਾ ਚਾਹੁੰਦਾ, ਇਨਕਲਾਬੀ ਫੈਸਲਾ ਹੋਇਆ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਿ ਸਾਰੇ ਸ਼੍ਰੋਮਣੀ ਅਕਾਲੀ ਦਲ ਦੀਆਂ ਧਿਰਾਂ ਨੂੰ ਅੱਜ ਖਾਰਜ ਕੀਤਾ ਜਾਂਦਾ ਹੈ ਤੇ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ। ਪਰ ਵੇਖ ਲਓ, ਕਲਾ ਉਸ ਅਕਾਲ ਪੁਰਖ ਦੀ ਵਰਤੀ ਕਿ ਪੰਜ ਪ੍ਰਧਾਨੀ ਸਿਸਟਮ ਹੈ, ਪਾਸੇ ਕਰ ਲਏ ਗਏ ਤੇ ਪੰਜ ਪ੍ਰਧਾਨੀ ਸਿਸਟਮ, ਕਿਉਂਕਿ ਅੱਜ ਪੰਜ ਪੰਜ ਮੈਂਬਰੀ ਕਮੇਟੀ ਤੋਂ ਬੀਬੀ ਸਤਵੰਤ ਕੌਰ ਭੈਣ ਜੀ ਸਤਿਕਾਰਯੋਗ ਉਹ ਸਾਡੇ ਦਰਮਿਆਨ ਬੈਠੇ ਨੇ। ਸੋ ਪੰਜ ਪ੍ਰਧਾਨੀ ਸਿਸਟਮ ਵੀ ਹੋ ਗਿਆ ਤੇ ਫਿਰ ਭਰਤੀ ਚਾਲੂ ਹੋਈ ਤੇ ਜਿਉਂਦੀ ਜ਼ਮੀਰ ਵਾਲੇ ਜਿਹੜੇ ਸੱਜਣ ਨੇ, ਉਹਨਾਂ ਨੇ ਭਰਤੀ ਕਰਨੀ ਸ਼ੁਰੂ ਕੀਤੀ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਭਰਤੀ ਹੋਈ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਹਲਕੇ ਦੀ ਵੀ ਜਿਹੜੀ ਹੈ ਉਹ ਭਰਤੀ ਹੋਈ ਹੈ। ਹਿਰਦਿਆਂ ਦੇ ਵਿੱਚ, ਸਿੱਖਾਂ ਦੇ ਹਿਰਦਿਆਂ 'ਚ, ਪੰਜਾਬੀਆਂ ਦੇ ਹਿਰਦਿਆਂ ਦੇ ਵਿੱਚ ਜੋ ਇੱਕ ਚਿਣਕ ਹੋਣੀ ਚਾਹੀਦੀ ਹੈ ਅਕਾਲੀ ਦੀ, ਜੋ ਇੱਕ ਚਿਣਕ ਹੋਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਚਿਣਕ ਪੰਥ ਪ੍ਰਸਤੀ ਤੇ ਵਫਾਦਾਰੀ ਦੀ, ਉਹ ਮੇਟ ਦਿੱਤੀ ਜਾਵੇ। ਪਰ ਫਖਰ ਨਾਲ ਅੱਜ ਮੈਂ ਕਹਿ ਰਿਹਾ, ਹਲਕਾ ਖੇਮਕਰਨ ਵਾਲੇ, ਮੈਨੂੰ ਮਾਣ ਹੈ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਡੈਲੀਗੇਸ਼ਨ ਇਹ ਦੱਸਣ ਦੇ ਲਈ ਬੈਠੀ ਹੈ ਕਿ ਜੇ ਅਕਾਲ ਤਖਤ ਦੇ ਨਾਲ ਮੱਥਾ ਲਾਉਣ ਵਾਲੇ ਅੱਜ ਬੈਠੇ ਨੇ ਤੇ ਅਕਾਲ ਤਖਤ ਤੇ ਸ਼ਹੀਦ ਹੋਣਿਆ ਹੋਣ ਵਾਲਿਆਂ ਦੇ ਵੀ ਵੰਸ਼ ਤੇ ਅਕਾਲ ਤਖਤ ਤੇ ਸ਼ਹੀਦ ਹੋਣ ਵਾਲਿਆਂ ਦੀ ਸੋਚ ਨੂੰ ਕੈਰੀ ਕਰਨ ਵਾਲੇ ਵੀ ਸੱਜਣ ਇਸ ਧਰਤੀ ਦੇ ਉੱਤੇ ਅਜੇ ਬੈਠੇ ਨੇ। ਕਿਤੇ ਅੱਜ ਮੀਟਿੰਗਾਂ ਦਾ ਆਖਰੀ ਦਿਨ ਹੈ ਖਾਲਸਾ ਜੀ, ਸਮੂਹ ਪੰਜਾਬ ਦੇ ਵਿੱਚ ਮੀਟਿੰਗਾਂ ਹੋਈਆਂ ਨੇ। ਬਹੁਤ ਮਾਣ ਵਾਲੀ ਗੱਲ ਹੈ ਕਿ ਇੱਕ ਜ਼ਿਲ੍ਹੇ ਤੋਂ ਦੂਸਰੇ, ਦੂਸਰੇ ਤੋਂ ਤੀਸਰੇ ਜ਼ਿਲ੍ਹੇ ਦੇ ਵਿੱਚ ਭੈਣ ਜੀ ਮਾਝੇ ਦਾ ਚਾਰਜ ਸਾਂਭਦੇ ਆਏ ਨੇ। ਬਹੁਤ ਬਖੂਬੀ ਨਾਲ ਜੋ ਇਹਨਾਂ ਨੂੰ ਡਿਊਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੀ, ਉਹ ਇਹਨਾਂ ਨੇ ਨਿਭਾਈ ਹੈ। ਪਰ ਕਈ ਲੋਕ ਐਸੇ ਨੇ ਜਿਹੜੇ ਆਪਦੇ ਆਪ ਨੂੰ ਅਖਾਉਂਦੇ ਤਾਂ ਅਕਾਲੀ ਨੇ, ਪਰ ਅੱਜ ਉਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਸੀ ਕਿਤੇ ਡੈਲੀਗੇਟ ਸਾਰੇ ਨਾ ਪਹੁੰਚ ਜਾਣ। ਪਰ ਫਖਰ ਵਾਲੀ ਗੱਲ ਹੈ ਕਿ ਸਾਰੇ ਡੈਲੀਗੇਟ ਸਾਹਿਬਾਨ ਜਿਨ੍ਹਾਂ ਨੇ ਪਿਛਲੇ ਦਿਨੀ ਆਪਣੀ ਇਹ ਡਿਊਟੀ ਸਮਝਦੇ ਹੋਏ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ, ਉਹਨਾਂ ਨੇ ਫਿਰ ਤੋਂ, ਕਿਉਂਕਿ ਇਹ ਗੱਲ ਆਪਾਂ ਸਮਝ ਲਈਏ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਦੇ ਨਾ ਹੋ ਸਕੇ, ਜਿਹੜੇ ਅਕਾਲ ਤਖਤ ਦੇ ਨਾ ਹੋ ਸਕੇ, ਜਿਹੜੇ ਪੰਥ ਦੇ ਨਾ ਹੋ ਸਕੇ, ਉਹ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵੀ ਨਹੀਂ ਹੋਣਗੇ। ਪਰ ਅੱਜ ਬਹੁਤ ਇੱਕ ਮਹੱਤਵਪੂਰਨ ਦਿਨ ਹੈ। ਜਿੰਨਾ ਵੱਡਾ ਦਿਨ ਉਦਣ ਸੀ ਜਿੱਦਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਤੇ ਅਕਾਲੀ ਦਲ ਦਾ ਨਿਰਮਾਣ ਹੋਇਆ, ਓਨਾ ਹੀ ਅੱਜ ਵੱਡਾ ਦਿਨ ਹੈ, ਕਿਉਂਕਿ ਉਸੇ ਜਜ਼ਬੇ ਦੇ ਨਾਲ, ਉਸੇ ਦਰਦ ਦੇ ਨਾਲ, ਉਸੇ ਪੀੜ ਦੇ ਨਾਲ ਤੇ ਉਸੇ ਚਿਣਗ ਦੇ ਨਾਲ ਅੱਜ ਅਸੀਂ ਇਕੱਤਰ ਹੋਏ ਹਾਂ, ਜਿਸ ਚਿਣਗ ਦੇ ਨਾਲ ਅੱਜ ਤੋਂ ਇੱਕ ਸੌ ਸਾਲ ਪਹਿਲਾਂ ਸਾਡੇ ਵੱਡੇ ਵਡੇਰੇ ਜਿਹੜੇ ਆ ਉਹ ਇਕੱਤਰ ਹੋਏ ਸੀ, ਆਪਦੀ ਇੱਕ ਧਿਰ, ਆਪਦੀ ਇੱਕ ਹੋਂਦ ਨੂੰ ਪ੍ਰਗਟ ਕੀਤਾ ਸੀ। ਸੋ ਮੈਂ ਸਮੂਹ ਡੈਲੀਗੇਟ ਸਾਹਿਬਾਨ, ਕਿਉਂਕਿ ਇੱਧਰ ਸਰਕਲ ਡੈਲੀਗੇਟਸ ਦਾ ਵੀ ਜੋ ਹੈ ਐਲਾਨ ਹੋਣਾ ਹੈ ਤੇ ਇੱਧਰ ਜੋ ਹੈ ਪਿੰਡ ਪੱਧਰ ਤੋਂ ਲੈ ਕੇ ਸਰਕਲ, ਸਰਕਲ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੱਕ ਦੇ ਜੋ ਡੈਲੀਗੇਟ ਸਾਹਿਬਾਨ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ, ਖਾਲਸਾ ਜੀ, ਦਿਨ ਰਾਤ ਇੱਕ ਕਰਕੇ ਤੇ ਭਰਤੀਆਂ ਕੀਤੀਆਂ ਨੇ, ਕਿਉਂਕਿ ਕਈ ਅਸੀਂ ਸੱਜਣਾਂ ਨੂੰ ਮਿਲੇ ਆ, ਕਹਿੰਦੇ ਕਿ ਜੀ ਦੁੱਖ ਬੜਾ ਹੁੰਦਾ, ਦੁੱਖ ਬੜਾ ਹੁੰਦਾ ਏ ਕਿ ਪੰਥ ਲਈ ਜੂਝਣ ਵਾਲਾ ਸ਼੍ਰੋਮਣੀ ਅਕਾਲੀ ਦਲ ਕੇਵਲ ਇੱਕ ਪਰਿਵਾਰ ਲਈ ਜੂਝ ਰਿਹਾ ਏ। ਮੈਂ ਕਿਹਾ ਕਿਉਂ? ਕਹਿੰਦੇ ਇਤਿਹਾਸ 'ਚ ਪਹਿਲੀ ਵਾਰੀ ਵੇਖਿਆ, ਚੜਤ ਸਿਆਂ, ਪਹਿਲੀ ਵਾਰੀ ਵੇਖਿਆ ਏ ਕਿ ਸਿੱਖਾਂ ਦੇ ਦੋ ਤਖਤ ਇੱਕ ਪਰਿਵਾਰ ਦੇ ਕਰਕੇ ਲੜਦੇ ਪਏ। ਕਦੇ ਇਤਿਹਾਸ 'ਚ ਹੋਇਆ ਸੀ? ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਪਟਨਾ ਸਾਹਿਬ ਲੜਦੇ ਪਏ ਨੇ। ਕਿਹਨਾਂ ਦੇ ਕਰਕੇ? ਜਿਨ੍ਹਾਂ ਨੇ ਬਰਗਾੜੀ ਕਰਵਾਈ ਸੀ, ਜਿਨ੍ਹਾਂ ਨੇ ਪਰਦੇ ਪਾਏ ਸੀ ਉਹਨਾਂ ਲੋਕਾਂ ਦੇ ਉੱਤੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੰਗ ਖਿਲਾਰ ਕੇ ਗਲੀਆਂ ਦੇ ਵਿੱਚ ਖਿਲਾਰੇ ਸੀ। ਸੋ ਇਸ ਕਰਕੇ ਜੋ ਇਹ ਰਾਜਨੀਤਿਕ ਪਤਨ ਆਇਆ, ਇਸ ਕਰਕੇ ਆਇਆ ਕਿਉਂਕਿ ਸਾਨੂੰ ਇਹਨਾਂ ਨੂੰ ਜੋ ਹੈ ਉਹ ਧਰਮ ਦਾ ਖਿਆਲ ਨਾ ਰਿਹਾ, ਧਰਮ ਦੀ ਸੂਝ ਨਾ ਰਹੀ। ਇੱਕ ਕੁੰਡਾ ਹੋਣਾ ਚਾਹੀਦਾ ਸੀ ਅਕਾਲੀ ਦਲ ਦੇ ਉੱਤੇ ਧਰਮ ਦਾ, ਉਹ ਕੁੰਡਾ ਨਾ ਰੱਖ ਸਕੇ। ਸੋ ਇਸ ਕਰਕੇ ਮੈਂ ਆਪ ਸਭ ਜੀ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਆਪ ਸਭ ਜੀ ਨੇ ਜੋ ਮਿਹਨਤ ਕੀਤੀ, ਗਰਮੀਆਂ ਦੇ ਦਿਨ ਸੀ ਜੀ, ਬੜੀ ਮਿਹਨਤ ਕੀਤੀ ਹੈ ਤੇ ਜੋ ਭਰਤੀਆਂ ਕੀਤੀਆਂ ਨੇ, ਡੈਲੀਗੇਟ ਸਾਹਿਬਾਨ ਨੇ, ਉਹਨਾਂ ਦੇ ਨਾਮ ਵੀ ਆਪਾਂ ਅਨਾਉਂਸ ਕਰਨੇ ਆ। ਮੇਰੇ ਤੋਂ ਬਾਅਦ ਭੈਣ ਜੀ ਬੀਬੀ ਸਤਵੰਤ ਕੌਰ ਜੀ ਆਪ ਸਭ ਜੀ ਦੇ ਮੁਖਾਤਿਬ ਹੋਣਗੇ। ਆਪ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਪੇਸ਼ ਕਰਨੇ ਆ। ਅੰਤ ਦੇ ਵਿੱਚ ਮੈਂ ਇਹ ਗੱਲ ਆਖਣਾ ਚਾਹੁੰਦਾ ਹਾਂ, ਨੌਜਵਾਨਾਂ ਨੂੰ ਆਖਣਾ ਚਾਹੁੰਦਾ ਹਾਂ, ਆਪਦੇ ਵੱਡਿਆਂ ਨੂੰ ਆਖਣਾ ਚਾਹੁੰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਗਿਆ ਨਹੀਂ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਪਾਰਟੀ ਹੈ। ਉਹ ਪੰਥ ਜਿਹੜਾ ਇੱਕ ਪਰਿਵਾਰ ਨੇ ਨਹੀਂ ਚਲਾਇਆ, ਇੱਕ ਤਾਂ ਪਰਿਵਾਰਕ ਪੰਥ ਚੱਲਣ ਡਿਆ ਨਿੱਜੀ ਹਿੱਤਾਂ ਦੀ ਪੂਰਤੀ ਲਈ, ਜਿੱਧਰ ਨਿੱਜੀ ਸਾਈਨ ਹੁੰਦੇ ਆ, ਇੱਕ ਵਿਲਾਸ ਤੋਂ ਨਿਕਲਦਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦੇ ਚਲਾਏ ਪੰਥ ਦੇ ਲਈ ਜੂਝਣ ਦੇ ਲਈ ਤੇ ਪੰਜਾਬ ਦੇ ਮੁਕੰਮਲ ਹੱਕਾਂ ਦੇ ਲਈ ਜੂਝਣ ਦੇ ਲਈ ਜੋ ਅਕਾਲੀ ਦਲ ਹੈ, ਉਹ ਕੇਵਲ ਇੱਕ ਕਰਵਟ ਲੈ ਰਿਹਾ ਸੀ, ਕਿਤੇ ਗਿਆ ਨਹੀਂ ਸੀ। ਫਿਰ ਤੋਂ ਹੁਣ ਸੁਰਜੀਤ ਹੋਣ ਜਾ ਰਿਹਾ ਹੈ। ਆਪ ਸਭ ਜੀ ਜਿਹੜੇ ਵਧਾਈ ਦੇ ਪਾਤਰ ਹੋ, ਇਸੇ ਤਰੀਕੇ ਦੇ ਨਾਲ ਜ਼ਮੀਰਾਂ ਤੁਸੀਂ ਵੀ ਜਗਾ ਕੇ ਰੱਖਣੀਆਂ, ਤੁਸੀਂ ਤਾਂ ਜਾਗਦੀਆਂ ਜ਼ਮੀਰਾਂ ਵਾਲੇ। ਕੱਲਾ ਕੱਲਾ ਸ਼ਖਸ ਜਿਹੜਾ ਇਸ ਪੰਡਾਲ ਦੇ ਵਿੱਚ ਬੈਠਾ ਹੈ, ਉਹ ਬਲਦਾ ਹੋਇਆ ਦੀਵਾ ਹੈ। ਆਪਾਂ ਅਗਾਂਹ ਦੀਵੇ ਤੋਂ ਦੀਵਾ ਬਾਲਦੇ ਜਾਣਾ ਹੈ। ਅਕੇਲੇ ਤੁਰੇ ਥੇ ਕਾਫਿਲੇ ਬਣਤੇ ਗਏ, ਉਹ ਕਹਾਵਤਾਂ ਜਿਹੜੀਆਂ ਉਹ ਸੱਚ।
ਇੱਕ ਵਿਜ਼ਨ ਦੇਣ ਚ ਕਾਮਯਾਬ ਨਾ ਹੋਏ, ਇੱਕ ਪੰਥ ਪ੍ਰਸਤ ਲੀਡਰਸ਼ਿਪ ਨਾ ਨਿਕਲ ਪਾਈ, ਤੇ ਅੱਗੇ ਤੋਂ ਕਿਸੇ ਨੇ ਹੁਕਮਨਾਮੇ ਤੇ ਵੀ ਵਿਸ਼ਵਾਸ ਨਹੀਂ ਜੇ ਕਰਨਾ। ਸਾਧ ਸੰਗਤ ਜੀ, ਗੱਲ ਸਹਿ ਦੀ ਨਹੀਂ ਹੈ, ਗੱਲ ਪੈ ਦੀ ਹੈ।
ਅੱਜ ਲੋੜ ਸਾਡੇ ਸਿਧਾਂਤਾਂ ਦੀ ਪੁਨਰ ਸੁਰਜੀਤੀ ਦੀ ਹੈ। ਅੱਜ ਲੋੜ ਸਾਡੀਆਂ ਪਰੰਪਰਾਵਾਂ ਦੀ ਪੁਨਰ ਸੁਰਜੀਤੀ ਦੀ ਹੈ। ਅੱਜ ਲੋੜ ਹੈ ਕੌਮ ਨੂੰ ਬਚਾਉਣ ਦੀ। ਅੱਜ ਲੋੜ ਹੈ ਕੌਮੀਅਤ ਨੂੰ ਬਚਾਉਣ ਦੀ। ਜਦੋਂ ਅਸੀਂ ਗੁਰੂ ਸਾਹਿਬ ਜੀ ਨੂੰ ਸਨਮੁਖ ਰੱਖ ਕੇ ਕੌਮੀ ਸਿਧਾਂਤਾਂ ਤੇ ਪਹਿਰੇ ਦੇਣ ਵਾਲੀ ਪੰਥ ਪ੍ਰਵਾਨਿਤ, ਤੁਹਾਡੇ ਦਿਲ ਦੇ ਨਾਲ ਜੁੜਦੀ ਸਤਿਕਾਰਤ ਲੀਡਰਸ਼ਿਪ ਪੈਦਾ ਕਰਨ ਵਿੱਚ ਕੌਮ ਦੇ ਤਿਆਰ ਹੋ ਗਏ, ਇਹ ਸੱਤਾ ਪ੍ਰਾਪਤੀ ਕੋਈ ਬਹੁਤੀ ਦੂਰ ਦੀ ਗੱਲ ਨਹੀਂ ਰਹਿ ਜਾਣੀ। ਇਹ ਸਾਡਾ ਕੋਈ ਬਹੁਤਾ ਵੱਡਾ ਟੀਚਾ ਨਹੀਂ ਹੈ ਅੱਜ ਦਾ। ਬਿਨਾਂ ਸ਼ੱਕ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ, ਗੁਰੂ ਸਾਹਿਬ ਜੀ ਨੇ ਕਿਹਾ। ਪਰ ਉਹਦੀ ਪੂਰਤੀ ਲਈ ਸਾਨੂੰ ਆਪਣੇ ਆਪ ਦੇ ਵਿੱਚ ਉਹਨਾਂ ਸਿਧਾਂਤਾਂ ਨੂੰ ਜਗਾਉਣਾ ਪਏਗਾ। ਸਾਨੂੰ ਉਹ ਰਸਤਾ ਚੁਣਨਾ ਪਏਗਾ ਜਿਹਦੇ ਵਿੱਚ ਸਿੱਖ ਸਿਆਸਤ ਦਾ ਕੋਈ ਕਿਰਦਾਰ ਹੋਵੇ, ਜਿਹਦੇ ਵਿੱਚ ਸਿੱਖ ਸਿਆਸਤ ਦਾ ਕੋਈ ਮਿਆਰ ਹੋਵੇ। ਇਹ ਤੇ ਕੋਈ ਗੱਲ ਨਾ ਹੋਈ ਨਾ ਸਾਧ ਸੰਗਤ ਜੀ ਕਿ ਅਸੀਂ ਸੋਸ਼ਲ ਮੀਡੀਆ ਤੇ ਬੈਠ ਕੇ ਏਸੀ ਕਮਰਿਆਂ ਦੇ ਵਿੱਚ ਇਹ ਨਹੀਂ ਦੇਖਦੇ ਕਿ ਅੱਗੇ ਕੋਈ ਸਤਿਕਾਰਤ ਹਸਤੀ ਹੈ, ਅੱਗੇ ਕੋਈ ਕੌਮ ਦੀ ਕੁਰਬਾਨੀ ਵਾਲਾ ਪਰਿਵਾਰ ਹੈ, ਅੱਗੇ ਕੋਈ ਪੰਥਕ ਜਜ਼ਬਾਤਾਂ ਵਾਲਾ ਨੌਜਵਾਨ ਹੈ ਜਾਂ ਬੀਬੀ ਹੈ ਜਾਂ ਭੈਣ ਹੈ। ਅਸੀਂ ਕਿਸੇ ਵੀ ਕਿਰਦਾਰ ਦੀ ਪਰਵਾਹ ਕੀਤੇ ਤੋਂ ਬਿਨਾਂ ਸੋਸ਼ਲ ਮੀਡੀਆ ਤੇ ਕਿਰਾਏ ਤੇ ਰੱਖ ਕੇ ਤੇ ਧੱਜੀਆਂ ਉਡਾ ਦਈਏ ਕਿਸੇ ਕਿਰਦਾਰ ਦਾ। ਸਾਧ ਸੰਗਤ ਜੀ, ਇਹ ਸਾਡਾ ਸਿਧਾਂਤ ਨਹੀਂ ਹੈ, ਨਾ ਹੀ ਇਹ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਸੀ। ਤੇ ਜੇ ਗੱਲ ਕਰੀਏ ਅਕਾਲੀ ਦਲ ਦੀ ਸੁਰਜੀਤੀ ਲਈ, ਮੈਂ ਬੇਨਤੀ ਕਰਦੀ ਹੁੰਨੀ ਆ, ਸਾਨੂੰ ਹੁਕਮ ਹੈ ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ ਤੇ ਪੂਜਾ ਅਕਾਲ ਕੀ। ਇਸ ਧਰਤੀ ਤੇ ਪੈਦਾ ਹੋਇਆ ਹਰੇਕ ਉਹ ਵਿਅਕਤੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤਾਂ ਨੂੰ ਮੰਨਦਾ ਹੈ ਤੇ ਅਕਾਲ ਦਾ ਪੁਜਵਾ ਪੁਜਾਰੀ ਹੈ, ਹਰੇਕ ਉਹ ਵਿਅਕਤੀ ਅਕਾਲੀ ਦਲ ਦਾ ਮੈਂਬਰ ਹੈ। ਇਸ ਕਰਕੇ ਆਪਣੇ ਆਪ ਨੂੰ ਜੇ ਕਿਤੇ ਨਿਰਾਸ਼ ਹੋਈ ਲੀਡਰਸ਼ਿਪ, ਜੋ ਸਾਡੇ ਕੰਮਾਂ ਕਰਕੇ ਤੁਸੀਂ ਨਿਰਾਸ਼ ਹੋ ਕੇ ਘਰਾਂ ਵਿੱਚ ਬੈਠ ਗਏ ਸੀ, ਅੱਜ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਆਵਾਜ਼ ਆਈ ਹੈ। ਚਾਨਣ ਮਨਾਰਾ ਬਣ ਕੇ ਗੁਰੂ ਸਾਹਿਬ ਜੀ ਨੇ ਸਾਡਾ ਰੋਲ ਮਾਡਲ ਬਣ ਕੇ ਸਾਡੀ ਪੰਜਾਬ ਦੀ, ਸਾਡੀ ਪੰਥ ਦੀ ਡੋਬਦੀ ਹੋਈ ਬੇੜੀ ਨੂੰ ਦੋ ਦਸੰਬਰ ਨੂੰ ਚੱਪੂ ਲਾ ਕੇ ਕਿਨਾਰੇ ਲਾਉਣ ਦਾ ਯਤਨ ਕੀਤਾ, ਕਿਉਂਕਿ ਸਾਧ ਸੰਗਤ ਜੀ, ਇਹ ਸਿੱਖ ਪੰਥ ਕਿਸੇ ਬੰਦੇ ਦੀ ਬਣਾਈ ਹੋਈ ਪਾਰਟੀ ਨਹੀਂ ਹੈ। ਇਹ ਕੋਈ ਬਾਹਰੋਂ ਆ ਕੇ ਕਿਸੇ ਧਾੜਵੀ ਦੀ ਬਣਾਈ ਹੋਈ ਪਾਰਟੀ ਨਹੀਂ ਹੈ। ਇਹ ਕਲਗੀਆਂ ਵਾਲੇ ਦਾ ਸਜਾਇਆ ਹੋਇਆ ਉਹ ਨਿਰਾਲਾ ਪੰਥ ਹੈ ਜਿਸ ਨੂੰ ਗੁਰੂ ਸਾਹਿਬ ਜੀ ਨੇ ਪੰਜ ਸਿੱਖਾਂ ਨੂੰ ਆਵਾਜ਼ ਦੇ ਕੇ ਉਹਨਾਂ ਦੀ ਆਹੂਤੀ ਲੈ ਕੇ ਖੰਡੇ ਦੀ ਧਾਰ ਵਿੱਚੋਂ ਜਨਮ ਦਿੱਤਾ ਸੀ। ਆ ਤੁਹਾਡੇ ਲਾਗੇ ਉਹ ਇਲਾਕਾ ਮਾਝੇ ਦੇ ਤਾਂ ਚੱਪਾ ਚੱਪਾ ਫਰੋਲ ਲਈ ਹੈ, ਹਰੇਕ ਇੱਕ ਇੱਕ ਇੰਚ ਤੇ ਮੈਂ ਸਮਝਦੀ ਇੱਕ ਇੱਕ ਸ਼ਹੀਦ ਦਾ ਖੂਨ ਲੱਗਿਆ।
ਕਿਹੜਾ ਰਗ ਹੈ ਜਿਹੜੀ ਸਾਡੀ ਦੁਖਦੀ ਨਹੀਂ? ਤੁਸੀਂ ਸਰਕਲ ਦੇ ਡੈਲੀਗੇਟ ਬਣੇ ਹੋ। ਹਰੇਕ ਉਹ ਵਿਅਕਤੀ, ਉਹ ਸਨਮਾਨਿਤ ਸ਼ਖਸੀਅਤ, ਬੀਬੀ, ਭੈਣ, ਬਜ਼ੁਰਗ, ਵੀਰ, ਛੋਟੇ ਬੱਚੇ ਅਠਾਰਾਂ ਸਾਲ ਤੋਂ ਉੱਪਰ, ਜਿਨ੍ਹਾਂ ਨੇ ਇੱਕ ਇੱਕ ਕਾਪੀ ਜਿਹਦੇ ਵਿੱਚ ਸੌ ਪਰਚੀਆਂ ਨੇ ਭਰੀ ਹੈ, ਉਹ ਹਰੇਕ ਉਹ ਸਨਮਾਨਿਤ ਵਿਅਕਤੀ ਸਰਕਲ ਦਾ ਡੈਲੀਗੇਟ ਹੈ, ਕਿਉਂਕਿ ਉਹ ਵਿਧੀ ਵਿਧਾਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਪਿਛਲੇ ਕੁਝ ਸਾਲਾਂ ਤੋਂ ਅਲੋਪ ਹੋ ਗਿਆ ਸੀ, ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ, ਉਸੇ ਵਿਧੀ ਵਿਧਾਨ ਦੇ ਅਨੁਸਾਰ ਸਰਕਲ ਦੇ ਡੈਲੀਗੇਟਾਂ ਵਿੱਚੋਂ ਜ਼ਿਆਦਾ ਭਰਤੀ ਕਰਨ ਵਾਲੇ ਨੂੰ, ਘੱਟੋ ਘੱਟ ਪੰਜ ਸੌ ਪਰਚੀਆਂ ਭਰਨ ਵਾਲੇ ਨੂੰ ਜ਼ਿਲ੍ਹੇ ਦੇ ਡੈਲੀਗੇਟ ਤੁਹਾਡੀ ਸਰਬਸੰਮਤੀ ਨਾਲ ਅੱਜ ਐਲਾਨ ਕਰਕੇ ਜਾਵਾਂਗੇ। ਜ਼ਿਲ੍ਹੇ ਤੋਂ ਬਾਅਦ ਤੁਹਾਡੇ ਸਰਕਲ ਦੇ ਵਿੱਚੋਂ ਸਰਬਸੰਮਤੀ ਦੇ ਨਾਲ ਚਾਰ ਡੈਲੀਗੇਟ ਜ਼ਿਲ੍ਹੇ ਵਾਸਤੇ, ਸਟੇਟ ਵਾਸਤੇ ਨੋਮੀਨੇਟ ਹੋਣਗੇ, ਜਿਨ੍ਹਾਂ ਨੇ ਆਪਣੀ ਲੀਡਰਸ਼ਿਪ ਗਿਆਰਾਂ ਅਗਸਤ ਨੂੰ ਹੋਣ ਵਾਲੇ ਡੈਲੀਗੇਟ ਇਜਲਾਸ ਵਿੱਚ ਆਪ ਤੈਅ ਕਰਨੀ ਹੈ। ਇਹ ਤੁਹਾਡਾ ਹੱਕ ਹੈ ਸਾਧ ਸੰਗਤ ਜੀ, ਜਿਹੜਾ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਤੋਂ ਖੋਹ ਲਿਆ ਗਿਆ ਸੀ। ਇਹ ਤੁਹਾਡਾ ਹੱਕ ਹੈ ਕਿ ਤੁਸੀਂ ਆਪਣੇ ਲੀਡਰ ਆਪ ਪੈਦਾ ਕਰੋ।
ਜੱਜ ਦੀ ਪ੍ਰੀਖਿਆ ਸੀ, ਉਹਦੇ ਵਿੱਚ ਬੈਠਣ ਨਹੀਂ ਦਿੱਤਾ। ਕਿਤੇ ਨਾ ਕਿਤੇ ਸਾਨੂੰ ਕਿਸੇ ਦੂਸਰੀ ਨਿਗਾਹ ਦੇ ਨਾਲ ਦਿੱਲੀ ਦੀ ਸਰਕਾਰ ਵੱਲੋਂ ਵੇਖਿਆ ਜਾਂਦਾ ਹੈ। ਪਰ ਜੇ ਗੱਲ ਉੱਨੀ ਸੌ ਵੀਹ ਤੋਂ ਲੈ ਕੇ ਚੁਰਾਸੀ ਤੱਕ ਦੀ ਕਰੀਏ ਤਾਂ ਉਸ ਵੇਲੇ ਦੇ ਸਿੱਖਾਂ ਦਾ ਇਤਿਹਾਸ ਵੇਖੀਏ ਤੇ ਬੜਾ ਮਾਣ ਹੁੰਦਾ ਹੈ। ਸਿੱਖਾਂ ਨੇ ਬਹੁਤ ਵੱਡੇ ਇਤਿਹਾਸ ਸਿਰਜੇ ਨੇ, ਬੜੀਆਂ ਕੁਰਬਾਨੀਆਂ।
ਭਾਜੀ ਦੇਖਿਓ ਇੱਧਰ ਭਾਜੀ, ਹੱਥ ਰੱਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲਾਂ ਬੇਨਤੀ ਕੀਤੀ ਸੀ ਕਿ ਡੈਲੀਗੇਟਸ ਦੇ ਨਾਮ ਬੋਲੇ ਜਾਣੇ ਨੇ, ਉਹਨਾਂ ਦੇ ਸਾਈਨ ਹੋਣੇ ਬਹੁਤ ਜ਼ਰੂਰੀ ਨੇ। ਕੁੰਵਰ ਚੜ੍ਹਤ ਸਿੰਘ ਜੀ ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ।
ਭਾਜੀ ਮੋਬਾਈਲ ਪਿੱਛੇ ਕਰੇ।
ਪੱਤਰਕਾਰ ਭਾਈਚਾਰੇ ਦਾ ਇਲੈਕਟ੍ਰੋਨਿਕ।